ਦੇਸ਼ ਦੀ ਟੈਕਸ ਪ੍ਰਣਾਲੀ ਦੇ ਵਿੱਚ ਇੱਕ ਇਤਿਹਾਸਕ ਬਦਲਾਅ ਆਇਆ ਹੈ। ਸੰਸਦ ਨੇ ਇਨਕਮ ਟੈਕਸ ਬਿੱਲ ਦੋ ਹਜ਼ਾਰ ਪੱਚੀ ਨੂੰ ਪਾਸ ਕਰ ਦਿੱਤਾ ਹੈ, ਜੋ ਕਿ ਹੁਣ ਸੱਠ ਸਾਲ ਪੁਰਾਣੇ ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਦੀ ਥਾਂ ਲਵੇਗਾ। ਇਸ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੁਆਰਾ ਪੇਸ਼ ਕੀਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਇਸ ਨਵੇਂ ਕਾਨੂੰਨ ਦਾ ਉਦੇਸ਼ ਟੈਕਸ ਪ੍ਰਣਾਲੀ ਨੂੰ ਸਰਲ, ਸਪਸ਼ਟ ਅਤੇ ਵਿਵਾਦ ਮੁਕਤ ਬਣਾਉਣਾ ਹੈ। ਇਸ ਬਿੱਲ ਨੂੰ ਕੁੱਲ ਗਿਆਰਾਂ ਵੱਡੇ ਜੋ ਇਸ ਵਿੱਚ ਬਦਲਾਵ ਕੀਤੇ ਗਏ ਨੇ, ਜੋ ਕਿ ਆਮ ਟੈਕਸ ਦਾਤਾਵਾਂ ਤੋਂ ਲੈ ਕੇ ਕਾਰੋਬਾਰ, ਕੰਪਨੀਆਂ ਅਤੇ ਗੈਰ ਮੁਨਾਫਾ ਸੰਸਥਾਵਾਂ ਤੱਕ ਨੂੰ ਪ੍ਰਭਾਵਿਤ ਕਰਨਗੇ। ਤੇ ਆਓ ਹੁਣ ਸਰਲ ਭਾਸ਼ਾ ਦੇ ਵਿੱਚ ਜਾਣਦੇ ਹਾਂ ਕਿ ਨਵੇਂ ਇਨਕਮ ਟੈਕਸ ਬਿੱਲ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਬਦਲਾਅ ਆਏ ਨੇ ਤੇ ਆਮ ਲੋਕਾਂ ਨੂੰ ਇਸ ਤੋਂ ਕਿਵੇਂ ਲਾਭ ਹੋਵੇਗਾ। ਹੁਣ ਜੇਕਰ ਗੱਲ ਕਰੀਏ ਤਾਂ ਤੁਸੀਂ ਕਿਸੇ ਵੀ ਕਾਰਨ ਕਰਕੇ ਜੋ ਹੈ ਨਿਰਧਾਰਤ ਮਿਤੀ ਤੋਂ ਬਾਅਦ ਇਨਕਮ ਟੈਕਸ ਰਿਟਰਨ ਫਾਈਲ ਕਰਦੇ ਹੋ, ਤਾਂ ਵੀ ਤੁਸੀਂ ਰਿਫੰਡ ਦੇ ਹੱਕਦਾਰ ਹੋਵੋਗੇ। ਜੇਕਰ ਦੇਰੀ ਦਾ ਕਾਰਨ ਵੈਧ ਹੈ, ਜਿਵੇਂ ਕਿ ਬਿਮਾਰੀ, ਤਕਨੀਕੀ ਸਮੱਸਿਆ ਜਾਂ ਫਿਰ ਹੋਰ ਵੈਧ ਕਾਰਨ ਹੈ, ਤਾਂ ਤੁਸੀਂ ਜੋ ਹੈ ਹੁਣ ਘਰ ਦੀ ਜਾਇਦਾਦ ਦੀ ਆਮਦਨ ਤੇ ਤੀਹ ਪਰਸੈਂਟ ਸਟੈਂਡਰਡ ਕਟੌਤੀ ਸਿਰਫ ਨਗਰਪਾਲਿਕਾ ਟੈਕਸ ਕੱਟਣ ਤੋਂ ਬਾਅਦ ਹੀ ਲਾਗੂ ਹੋਵੇਗੀ। ਇਸ ਦੇ ਨਾਲ ਹੀ ਨਵੀਂ ਯੂਨੀਫਾਈਡ ਪੈਨਸ਼ਨ ਸਕੀਮ ਦੇ ਤਹਿਤ ਕੁਝ ਭੁਗਤਾਨ ਪੂਰੀ ਤਰ੍ਹਾਂ ਟੈਕਸ ਮੁਕਤ ਹੋਣਗੇ। ਕਮਿਊਟਡ ਪੈਨਸ਼ਨ ਦੀ ਛੋਟ ਹੁਣ ਸਿਰਫ ਕਰਮਚਾਰੀਆਂ ਤੱਕ ਸੀਮਿਤ ਨਹੀਂ ਰਹੇਗੀ, ਬਲਕਿ ਗੈਰ ਕਰਮਚਾਰੀਆਂ ਨੂੰ ਵੀ ਇਹ ਮਿਲੇਗੀ, ਜੇਕਰ ਪੈਸਾ ਪ੍ਰਭਾਵਿਤ ਪ੍ਰਵਾਨਿਤ ਪੈਨਸ਼ਨ ਫੰਡ ਤੋਂ ਆਇਆ। ਹੁਣ ਜੇਕਰ ਕੋਈ ਵਿਅਕਤੀ ਸਿੱਖਿਆ ਕਰਜ਼ਾ ਲੈਂਦਾ ਹੈ ਤੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਲਈ ਪੈਸੇ ਭੇਜਦਾ ਹੈ, ਤਾਂ ਉਸ ਰਕਮ ਤੇ ਵੀ ਕੋਈ T C S ਨਹੀਂ ਲੱਗੇਗਾ। ਤੇ ਪੁਰਾਣੇ ਡਰਾਫਟ ਦੇ ਵਿੱਚ ਹਟਾਈ ਗਈ ਵਿਵਸਥਾ ਨੂੰ ਦੁਬਾਰਾ ਸ਼ਾਮਿਲ ਕੀਤਾ ਗਿਆ ਹੈ। ਇਸ ਦੇ ਨਾਲ ਹੁਣ ਕੰਪਨੀਆਂ ਨੂੰ ਇੱਕੋ ਲਾਭ ਅੰਸ਼ ਤੇ ਵਾਰ-ਵਾਰ ਟੈਕਸ ਨਹੀਂ ਦੇਣਾ ਪਵੇਗਾ। ਇਹ ਕਾਰਪੋਰੇਟ ਟੈਕਸ ਦਾਤਾਵਾਂ ਦੇ ਲਈ ਹੁਣ ਇੱਕ ਵੱਡੀ ਰਾਹਤ ਹੈ। ਤੇ ਇਸ ਦੇ ਨਾਲ ਹੀ ਹੁਣ ਜੇਕਰ ਕਿਸੇ ਨੂੰ ਸ਼ੇਅਰਾਂ ਦਾ ਲਾਭ ਹੈ, ਤਾਂ ਉਸ ਨੂੰ ਨੁਕਸਾਨ ਕੈਰੀ ਫਾਰਵਰਡ ਦੀ ਸਹੂਲਤ ਮਿਲੇਗੀ। ਇਸ ਦੇ ਨਾਲ ਸ਼ੇਅਰ ਧਾਰਕਾਂ ਦੇ ਲਈ ਟੈਕਸ ਯੋਜਨਾਬੰਦੀ ਆਸਾਨ ਹੋ ਕੇ ਟ੍ਰਾਂਸਫਰ ਕੀਮਤ ਦੇ ਨਿਯਮਾਂ ਦੇ ਵਿੱਚ ਭਾਸ਼ਾ ਨੂੰ ਸਰਲ ਬਣਾਇਆ ਗਿਆ ਹੈ, ਤਾਂ ਜੋ ਘੱਟ ਵਿਵਾਦ ਹੋਣ। ਹਾਲਾਂਕਿ ਨਿਯਮਾਂ ਦੀ ਮੂਲ ਭਾਵਨਾ ਦੇ ਵਿੱਚ ਕੋਈ ਬਦਲਾਵ ਨਹੀਂ ਆਇਆ ਹੈ, ਪਰ ਹੁਣ ਇਹ ਵਧੇਰੇ ਸਪਸ਼ਟ ਅਤੇ ਸਮਝਣ ਦੇ ਵਿੱਚ ਆਸਾਨ ਹੋ ਗਿਆ। ਤੇ ਇਸ ਦੇ ਨਾਲ ਹੀ ਦੱਸ ਦਈਏ, ਪੁਰਾਣੇ ਖਰੜੇ ਦੇ ਵਿੱਚ ਗਲਤੀ ਨਾਲ ਜੋ ਹੈ ਐਲ ਐਲ ਪੀ ਐਸ ਤੇ ਵਿਕਲਪਿਕ ਘੱਟੋ ਘੱਟ ਟੈਕਸ ਜੋ ਹੈ ਉਸ ਦੇ ਦਾਇਰੇ ਨੂੰ ਵਧਾ ਦਿੱਤਾ ਗਿਆ ਸੀ, ਜਿਸ ਨੂੰ ਹੁਣ ਪੁਰਾਣੇ ਉੱਨੀ ਸੌ ਇਕਾਹਠ ਐਕਟ ਦੇ ਅਨੁਸਾਰ ਠੀਕ ਕਰ ਦਿੱਤਾ ਗਿਆ। ਤੇ ਇਸ ਦੇ ਨਾਲ ਦੱਸ ਦਈਏ ਕਿ ਹੁਣ ਚੈਰੀਟੇਬਲ ਟਰਸਟ ਅਤੇ ਗੈਰ ਮੁਨਾਫਾ ਸੰਸਥਾਵਾਂ ਆਪਣੇ ਕੁੱਲ ਦਾਨ ਦੇ ਪੰਜ ਪਰਸੈਂਟ ਤੱਕ ਅਗਿਆਤ ਦਾਨ ਲੈ ਲੈ ਸਕਣਗੀਆਂ, ਜਿਵੇਂ ਕਿ ਉੱਨੀ ਸੌ ਇਕਾਹਠ ਐਕਟ ਦੇ ਵਿੱਚ ਹੁੰਦਾ ਸੀ। ਇਸ ਦੇ ਨਾਲ ਇਹਨਾਂ ਸੰਸਥਾਵਾਂ ਦੇ ਫੰਡਿੰਗ ਨੂੰ ਵੀ ਸੌਖਾ ਬਣਾਇਆ ਗਿਆ। ਨਿਲ ਅਤੇ ਘੱਟ ਕਟੌਤੀ ਸਰਟੀਫਿਕੇਟ ਦੀ ਗੱਲ ਕਰੀਏ ਤਾਂ ਜੋ ਹੈ ਲੋਅਰ ਡਿਡਕਸ਼ਨ ਸਰਟੀਫਿਕੇਟ ਦੀ ਵਿਵਸਥਾ ਦੁਬਾਰਾ ਜੋੜੀ ਗਈ ਹੈ। ਇਸ ਦੇ ਨਾਲ ਟੈਕਸ ਕਟੌਤੀ ਸੰਬੰਧਿਤ ਭੰਬਲਭੂਸਾ ਹੁਣ ਦੂਰ ਹੋਵੇਗਾ ਅਤੇ ਵਿਵਾਦਾਂ ਦੀ ਸੰਭਾਵਨਾ ਜੋ ਹੈ ਘਟ ਜਾਵੇਗੀ। ਹੁਣ ਸੂਖਮ ਅਤੇ ਛੋਟੇ ਉਦਮਾਂ ਦੀ ਪਰਿਭਾਸ਼ਾ ਪੂਰੀ ਤਰ੍ਹਾਂ ਐਮਐਸਐਮਈ ਐਕਟ ਦੋ ਹਜ਼ਾਰ ਛੇ ਦੇ ਅਨੁਸਾਰ ਹੋਵੇਗੀ ਤੇ ਇਸ ਦੇ ਨਾਲ ਨੀਤੀਆਂ ਅਤੇ ਲਾਭਾਂ ਦੇ ਵਿੱਚ ਜੋ ਹੈ ਇਕਸਾਰਤਾ ਆਵੇਗੀ। ਨਵਾਂ ਆਮਦਨ ਕਰ ਬਿੱਲ ਦੋ ਹਜ਼ਾਰ ਪੱਚੀ ਟੈਕਸ ਦਰਾਂ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਲਿਆਉਂਦਾ ਗਿਆ ਹੈ, ਪਰ ਇਸ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਭਾਸ਼ਾ ਦੇ ਵਿੱਚ ਸਪਸ਼ਟਤਾ, ਨਿਯਮਾਂ ਦੇ ਵਿੱਚ ਪਾਰਦਰਸ਼ਤਾ ਅਤੇ ਵਿਵਾਦਾਂ ਦੇ ਦਾਇਰੇ ਨੂੰ ਘਟਾਉਣਾ। ਇਹ ਟੈਕਸ ਭਰਨ ਦੀ ਪ੍ਰਕਿਰਿਆ ਨੂੰ ਸਰਲ ਬਣਾਏਗਾ ਤੇ ਆਮ ਆਦਮੀ ਦੇ ਲਈ ਜੋ ਹੈ ਹੁਣ ਸਮਝਣਾ ਆਸਾਨ ਬਣਾਏਗਾ ਅਤੇ ਟੈਕਸ ਪ੍ਰਣਾਲੀ ਨੂੰ ਵਧੇਰੇ ਇਮਾਨਦਾਰ ਅਤੇ ਭਰੋਸੇਮੰਦ ਵੀ ਬਣਾਏਗਾ।